ਮਹਿਮਾਨ ਜੀ ਜੀ ਆਇਆਂ ਨੂੰ ਕਹਿੰਦੇ ਆ, ਉਹਨਾਂ ਨੂੰ ਗੁਲਦਸਤਾ ਭੇਟ ਕਰਨਗੇ। ਮੈਡਮ ਪੂਨਮਦੀਪ ਕੌਰ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਨੂੰ ਜੀ ਆਇਆਂ ਨੂੰ ਆਖਦੇ ਆ। ਹੁਣ ਮੈਂ ਬੇਨਤੀ ਕਰਾਂਗੀ ਡਿਪਟੀ ਕਮਿਸ਼ਨਰ ਮੈਡਮ ਨੂੰ ਕਿ ਉਹ ਤਾਂ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਜੀ ਨੂੰ ਜੀ ਆਇਆਂ ਨੂੰ ਆਖਣਗੇ।
ਆਏ ਨਹੀਂ, ਆਏ ਨਹੀਂ, ਇਦਾਂ ਨਹੀਂ। ਦੇਖੋ, ਰੁਜ਼ਗਾਰ ਆਪਣਾ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ
ਕਿ ਮੈਂ ਆਪਣੇ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ
ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ
ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ
ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ
ਅਤੇ ਮੈਂ ਪੰਚ ਸਰਪੰਚ ਵਜੋਂ ਆਪਣੇ ਫਰਜ਼ਾਂ ਨੂੰ
ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ
ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ
ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ।
ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ
ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
ਧੰਨਵਾਦ ਜੀ। ਬਹੁਤ ਸਾਰੇ ਬੈਠ ਜਾਓ ਜੀ, ਬੈਠ ਜਾਓ ਸਰ। ਜਿਹੜੀ ਸਾਫ਼ ਸਫਾਈ ਸਾਡੇ ਘਰਾਂ ਤੋਂ ਜਿਹੜੀ ਸ਼ੁਰੂ ਹੋ ਸਕਦੀ ਹੈ, ਆ ਜਿਹੜਾ ਬਿੱਲ ਹੈ, ਇਸ ਨੂੰ ਇਕੱਠਾ ਕਰਕੇ ਪਾ ਦਿੰਦੇ ਆ ਤਾਂ ਉਹ ਕਹਿ ਲਓ ਸ਼ਰਾਪ ਹੈ। ਜਿੰਨੀ ਬਲੌਕ ਹੈ, ਜਿੰਨੇ ਛੱਪੜਾਂ ਸਾਰੇ ਉਹੀ ਆਉਂਦੇ ਆ ਨਾ, ਸਾਡੇ ਕੂੜੇ ਵਾਲੇ ਕਾਗਜ਼ੀ ਹੁੰਦੇ ਆ ਲਿਫਾਫੇ। ਜੇ ਉਹਨੂੰ ਅਲੱਗ ਅਲੱਗ ਕਰਕੇ ਪਾ ਦਈਏ ਤਾਂ ਉਹ ਸਾਡੇ ਲਈ ਬਾਹਰ ਹੈ, ਉਹ ਰਿਸਾਈਕਲ ਹੋ ਸਕਦਾ ਹੈ। ਲਿਫਾਫੇ ਜਿਹੜੀ ਪਲਾਸਟਿਕ ਹੈ ਤੇ ਜਿਹੜਾ ਦੂਸਰਾ ਗਿੱਲਾ ਕੂੜਾ, ਉਹਦੀ ਕੱਲ੍ਹ ਨੂੰ ਖਾਦ ਬਣ ਸਕਦੀ ਹੈ। ਸੋ ਇਸੇ ਕਰਕੇ ਮੇਰੀ ਬੇਨਤੀ ਹੈ ਕਿ ਇਹਦੇ ਤੇ ਜ਼ਿਆਦਾ ਜਿਹੜੀ ਤਰਜੀਹ ਹੈ ਆਪਾਂ ਉਹ ਦੇਈਏ ਤੇ ਬਾਕੀ ਸਰਕਾਰ ਵੱਲੋਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਫੰਡਾਂ ਦੀ ਤਾਂ ਕਰਨੀ ਹੈ, ਹਰ ਤਰੀਕੇ ਨਾਲ ਤੁਹਾਡੇ ਨਾਲ ਆ। ਪਿੰਡ ਦੀ ਤਰੱਕੀ ਹੋਊਗੀ, ਤੁਹਾਡੀ ਵੀ ਇੱਜ਼ਤ ਆ ਉੱਥੇ ਸਰਕਾਰ। ਇਕੱਲੇ ਨਹਿਰੀ ਮਹਿਕਮੇ ਲਈ ਮੈਂ ਨਹੀਂ ਕਹਿੰਦਾ ਕਿ ਸਾਰੇ ਪਿੰਡਾਂ 'ਚ ਪਾਈਪਲਾਈਨ ਪੈ ਗਈ, ਬੜਿਆਂ 'ਚ ਪੈ ਗਈ, ਬੜਿਆਂ 'ਚ ਰਹਿੰਦੀ ਹੈ, ਪਰ ਕਈ ਸਰਕਾਰਾਂ 'ਚ ਤਾਂ ਪੰਜ ਪੰਜ ਸਾਲ ਨਹਿਰੀ ਪਾਈਪਲਾਈਨ ਪਾਉਣ ਦੀ ਸ਼ੁਰੂਆਤ ਹੀ ਨਹੀਂ ਕੀਤੀ ਗਈ। ਸਾਡੇ ਇਕੱਲੇ ਬਰਨਾਲੇ ਜ਼ਿਲ੍ਹੇ 'ਚ, ਜਿਹੜੇ ਜ਼ਿਲ੍ਹੇ ਨੂੰ ਕਦੇ ਮੈਂ ਕਹੂੰਗਾ ਵੀ ਕਦੇ ਕਿਸੇ ਤਿੰਨ ਸੌ ਕਰੋੜ ਰੁਪਈਆ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲੇ ਢਾਈ ਸਾਲਾਂ 'ਚ ਬਰਨਾਲੇ ਜ਼ਿਲ੍ਹੇ 'ਚ ਦਿੱਤਾ, ਤੇ ਹਜੇ ਵੀ ਕਈ ਬ੍ਰਾਂਚਾਂ ਰਹਿੰਦੀਆਂ, ਕਈ ਪਿੰਡ ਰਹਿੰਦੇ ਆ, ਉੱਥੇ ਵੀ ਦੇਵਾਂਗੇ। ਐਂ ਛੱਪੜਾਂ ਦੇ ਨਵੀਨੀਕਰਨ ਲਈ ਕਰੋੜਾਂ ਰੁਪਈਆ ਨਹੀਂ, ਸਾਡੇ ਕਦੇ ਛੱਪੜਾਂ ਦੇ ਨਵੀਨੀਕਰਨ ਲਈ ਕਿਸੇ ਸਰਕਾਰ ਨੇ ਕਦੇ ਪੰਜੀ ਜਿਹੜੀ ਹੈ ਉਹ ਦਿੱਤੀ ਨਹੀਂ। ਸੋ ਭਰਾ ਮੇਰੇ, ਉਹ ਪਹਿਲੇ ਢਾਈ ਸਾਲਾਂ 'ਚ ਵੀ ਬੜੇ ਪੈਸੇ ਆਏ ਆ ਤੇ ਆਉਣ ਵਾਲੇ ਢਾਈ ਸਾਲਾਂ 'ਚ ਵੀ ਆਉਣਗੇ। ਆ ਤੁਸੀਂ ਕਿਸੇ ਤੁਹਾਡੇ ਕੋਈ ਵਾਕਫ ਭੱਠੇ ਵਾਲੇ ਹੋਣਗੇ, ਕਿਸੇ ਤੋਂ ਪੁੱਛਿਓ ਵੀ ਜਿੰਨੀ ਇੱਟ ਸਰਕਾਰੀ ਕਿ ਉਹ ਬਹੁਤੀ ਜਾ ਕੇ ਪਿੰਡਾਂ ਦੇ ਵਿਕਾਸ ਤੇ ਜਿਹੜੀ ਹੈ ਪਿੰਡਾਂ ਦੀ ਤਰੱਕੀ ਤੇ ਲੱਗੀ ਹੈ। ਸੋ ਆਉਣ ਵਾਲੇ ਸਮੇਂ 'ਚ ਵੀ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ, ਕਿਉਂਕਿ ਲੋਕਾਂ ਨੇ ਤੁਹਾਨੂੰ ਵੀ ਬੜੀਆਂ ਉਮੀਦਾਂ ਦੇ ਨਾਲ ਚੁਣਿਆ ਕਿ ਵੱਧ ਤੋਂ ਵੱਧ ਜਿਹੜਾ ਆਪਾਂ ਪਿੰਡ ਦਾ ਜਿਹੜਾ ਵਿਕਾਸ ਹੈ ਉਹ ਰਲ ਮਿਲ ਕੇ ਜਿਹੜਾ ਆਪਣਾ ਜਿਹੜਾ ਉਹ ਆਪਾਂ ਕਰਵਾ ਸਕੀਏ, ਕਿਉਂਕਿ ਪਿੰਡਾਂ ਦੀ ਤਰੱਕੀ ਨਾਲ ਜਿਹੜੀ ਪੰਜਾਬ ਦੀ ਜਿਹੜੀ ਤਰੱਕੀ ਹੋਣੀ ਹੈ, ਕਿਉਂਕਿ ਬਹੁਤ ਜਿਹੜੀ ਵੱਡੀ ਆਬਾਦੀ ਹੈ ਉਹ ਪਿੰਡਾਂ ਦੇ ਵਿੱਚ ਹੀ ਜਿਹੜੀ ਸਾਡੀ ਅੱਜ ਵੀ ਪੰਜਾਬ ਦੀ ਜਿਹੜੀ ਰਹਿ ਰਹੀ ਹੈ। ਸੋ ਮੈਂ ਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਹਿੰਮਤ ਬਲ ਬਖਸ਼ੇ, ਬਲ ਬਖਸ਼ੇ ਕਿ ਤੁਸੀਂ ਇਮਾਨਦਾਰੀ ਨਾਲ ਜਿਹੜੀ ਕੁਰਸੀ ਤੇ ਲੋਕਾਂ ਨੇ ਤੁਹਾਨੂੰ ਬਿਠਾਇਆ, ਤੁਸੀਂ ਉਹਦੇ ਨਾਲ ਜਿਹੜਾ ਇਨਸਾਫ ਹੈ ਉਹ ਕਰ।
ਆਵਾਜ਼ ਥੋੜੀ ਜਿਹੀ ਸ਼ਾਇਦ ਘੱਟ ਆ ਰਹੀ ਹੈ ਤਾਲੀਆਂ ਦੀ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਜੀ। ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਵੱਲੋਂ ਸਰ ਲਈ ਛੋਟੀ ਜਿਹੀ ਨਿਮਾਣੀ ਜਿਹੀ ਭੇਂਟ। ਡਿਪਟੀ ਕਮਿਸ਼ਨਰ ਮੈਮ ਦੱਸ ਰਹੇ ਨੇ, ਇੱਕ ਕਿਤਾਬ ਹੈ ਮੇਰਾ ਪਿੰਡ, ਗਿਆਨੀ ਗੁਰਦਿੱਤ ਸਿੰਘ ਜੀ ਦੀ, ਜਿਹੜੀ ਕਿ ਸਾਡੇ ਅੱਜ ਦੇ ਸਾਰੇ ਪਤਵੰਤੇ ਸੱਜਣਾ ਨੂੰ।
ਉਹ ਜੀ ਬਰਨਾਲੇ ਜ਼ਿਲ੍ਹੇ ਦੀਆਂ ਇੱਕ ਸੌ ਪਚੱਤਰ ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਆ ਚੁਕਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਜਿੱਥੇ ਬਹੁਤ ਵਧਾਈ ਜਿਹੜੀ ਹੈ ਉਹ ਸਟੇਜ ਤੋਂ ਦਿੱਤੀ ਹੈ ਸਹੁੰ ਚੁਕਾਉਣ ਤੋਂ ਬਾਅਦ, ਉੱਥੇ ਖਾਸ ਤੌਰ ਤੇ ਵਧਾਈ ਜਿਹੜੀਆਂ ਅਠਾਰਾਂ ਪੰਚਾਇਤਾਂ ਜਿਨ੍ਹਾਂ 'ਚ ਸਰਬਸੰਮਤੀ ਹੋਈ ਵੈਸੇ ਪੂਰੇ ਪੰਜਾਬ 'ਚ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਦੁਬਾਰਾ ਬੇਨਤੀ ਕੀਤੀ ਸੀ ਤਿੰਨ ਹਜ਼ਾਰ ਸੈਂਤੀ, ਤੇ ਸਾਡੇ ਇਲਾਕੇ 'ਚ ਅਠਾਰਾਂ ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਸੋ ਜਿੱਥੇ ਇਲੈਕਸ਼ਨ ਵੀ ਹੋਈ ਹੈ, ਮੈਂ ਤਾਂ ਸਾਰਿਆਂ ਨੂੰ ਅਸੀਂ ਤਾਂ ਇਹੀ ਬੇਨਤੀ ਪੰਜਾਬ 'ਚ ਕਰ ਰਹੇ ਹਾਂ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਸਾਂਝੇ ਕੰਮਾਂ ਲਈ ਜਿਹੜੇ ਸਾਰੇ ਜਿਹੜੇ ਕੰਮ ਨੇ ਉਹ ਕਰਨੇ ਆ, ਕਿਉਂਕਿ ਜਿਹੜੇ ਸਰਪੰਚ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਲਈ, ਪਿੰਡ ਦੀ ਤਰੱਕੀ ਲਈ ਕੰਮ ਕਰਦੇ ਆ, ਤਾਂ ਉਹ ਪੱਚੀ ਪੱਚੀ ਸਾਲ ਵੀ ਜਿਹੜੇ ਸਰਪੰਚ ਨੇ ਰਹਿੰਦੇ ਆ ਤੇ ਲੋਕ ਉਹਨਾਂ ਨੂੰ ਤੀਹ ਤੀਹ ਸਾਲ ਬਾਅਦ ਵੀ ਯਾਦ ਕਰਦੇ ਆ ਕਿ ਫਲਾਣੇ ਸਰਪੰਚ ਨੇ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀ ਵਾਈਜ਼ ਤੋਂ ਜਿਹੜਾ ਕੰਮ ਹੈ ਉਹ ਕੀਤਾ ਸੀ। ਸਰਕਾਰ ਨੇ ਇਸੇ ਕਰਕੇ ਇਹ ਫੈਸਲਾ ਵੀ ਕੀਤਾ ਵੀ ਪਾਰਟੀ ਸਿੰਬਲ ਤੇ ਜਿਹੜੀ ਇਲੈਕਸ਼ਨ ਹੈ ਉਹ ਨਹੀਂ ਲੜੀ ਜਾਊਗੀ। ਬਕਾਇਦਾ ਜਿਹੜੀ ਇਹਦਾ ਕੈਬਨਿਟ ਦੇ ਵਿੱਚ, ਵਿਧਾਨ ਸਭਾ 'ਚ ਇਹਨੂੰ ਪਾਸ ਆ ਜਿਹੜਾ ਕਾਨੂੰਨ ਜਿਹੜਾ ਬਣਾਇਆ ਗਿਆ। ਸੋ ਹੁਣ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਜਿਹੜੇ ਮੀਡੀਆ ਦੇ ਰਾਹੀਂ ਵੀ ਜਿੰਨੇ ਸਰਪੰਚ, ਪੰਚਾਇਤ ਮੈਂਬਰ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿਕਾਸ ਲਈ, ਪਿੰਡਾਂ ਦੀ ਤਰੱਕੀ ਲਈ ਜਿਹੜਾ ਕੰਮ ਹੈ ਉਹ ਕਰਨ। ਤੇ ਬਾਕੀ ਵੀ ਕਿਉਂਕਿ ਪਿਛਲੇ ਢਾਈ ਸਾਲ 'ਚ ਵੀ ਅਸੀਂ ਕਦੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ, ਕੋਈ ਪੰਚਾਇਤ ਸੀ, ਕੋਈ ਸਰਪੰਚ ਸੀ, ਸਾਂਝੇ ਤੌਰ ਤੇ ਜਿਹੜੇ ਕੰਮ ਨੇ ਕੀਤੇ ਆ। ਕਰੋੜਾਂ ਰੁਪਈਆ ਜਿਹੜਾ ਪਿੰਡਾਂ 'ਚ, ਕਿਉਂਕਿ ਸਰਪੰਚਾਂ ਦੇ ਰਾਹੀਂ ਲੱਗਣਾ ਹੁੰਦਾ, ਪੰਚਾਇਤਾਂ ਦੇ ਰਾਹੀਂ ਲੱਗਣਾ ਹੁੰਦਾ, ਤੇ ਸਭ ਨੂੰ ਜਿਹੜੇ ਪੈਸੇ ਆ ਜਿਹੜੇ ਪਿਛਲੇ ਸਮੇਂ 'ਚ ਦਿੱਤੇ ਗਏ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਪਿੰਡ ਦੇ ਵਿਕਾਸ ਲਈ, ਡਿਵੈਲਪਮੈਂਟ ਲਈ ਸਰਕਾਰ ਵੱਲੋਂ ਜਿਹੜੇ ਫੰਡ ਨੇ ਜਿਹੜੇ ਆ ਉਹ ਦਿੱਤੇ ਜਾਣਗੇ। ਤੇ ਮੈਂ ਦੁਬਾਰਾ ਸਾਰਿਆਂ ਨੂੰ ਮੀਡੀਆ ਦੇ ਰਾਹੀਂ ਵੀ ਸਰਪੰਚਾਂ ਨੂੰ, ਪੰਚਾਇਤ ਮੈਂਬਰਾਂ ਨੂੰ ਬਹੁਤ ਵਧਾਈ ਦਿੰਦਾ ਤੇ ਮੈਂ ਇਹੀ ਕਹਿਣਾ ਵੀ ਆਉਣ ਵਾਲੇ ਸਮੇਂ 'ਚ ਵੀ ਆਪਾਂ ਰਲ ਮਿਲ ਕੇ, ਕਿਉਂਕਿ ਮੁੱਢਲੀ ਜਿਹੜਾ ਡੈਮੋਕ੍ਰੇਸੀ ਦਾ ਹਿੱਸਾ ਉਹ ਪੰਚਾਇਤ ਹੈ, ਇੱਥੋਂ ਜਿਹੜੀ ਵਿਕਾਸ ਹੈ ਜਿਹੜਾ ਉਹ ਸ਼ੁਰੂ ਹੋਣਾ। ਸੋ ਰਲ ਮਿਲ ਕੇ ਸਾਰੇ ਆਪਾਂ ਜਿਹੜਾ ਵਿਕਾਸ ਹੈ ਆਪਣੇ ਇਲਾਕੇ ਦਾ ਜਿਹੜਾ ਉਹ ਕਰਵਾਵਾਂਗੇ ਤੇ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਤਰੱਕੀ ਜਿਹੜੀ ਉਹ ਕਰਵਾਵਾਂਗੇ।
ਹੁੰਦੀ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ੍ਹ ਉਹ ਸਾਰੀ ਗੱਲਾਂ ਨੂੰ ਮੰਨ ਲਿਆ ਗਿਆ, ਉਹਨੂੰ ਦੇਖ ਕੇ ਕਿਸ ਤਰੀਕੇ ਦਾ ਰਿਐਕਸ਼ਨ ਹੈ, ਕੀ ਕਹਿਣਾ ਚਾਹੋਗੇ?
ਬਾਬੇ ਬਾਬੇ ਆਹ ਉਰਲਾ ਆਪਣਾ ਗਾ ਜਿਹੜਾ ਉਰੇ।
ਚਲੋ ਸਾਰੀਆਂ ਜਿਹੜੀ ਜੋ ਵੀ ਅਕਾਲ ਤਖਤ ਸੁਪਰੀਮ ਹੈ, ਜੋ ਫੈਸਲਾ ਜਿਹੜਾ ਉਹ ਕੀਤਾ ਹੈਗਾ ਤੇ ਸਾਰਿਆਂ ਨੂੰ ਜਿਹੜਾ ਉਹਦਾ ਸਵਾਗਤ ਹੈ ਉਹ ਕਰਨਾ ਚਾਹੀਦਾ।